ਇਹ ਕੀ ਹੈ, ਚਕਮਾ ਦਿੰਦਾ ਰਿਹਾ ਗੱਡੀ ਨੂੰ, ਕਦੇ ਸਾਡੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰੀ, ਮੋੜ ਕੇ ਲਿਆਉਂਦਾ ਰਿਹਾ। ਤਾਂ ਇਸ ਨੇ ਦਿੜਬਾ ਤੇ ਮਹਿਲਾ ਚੌਂਕ ਦੇ ਕਈ ਚੱਕਰ ਲਵਾ ਦੇ ਸਾਨੂੰ। ਉਸ ਤੋਂ ਬਾਅਦ ਫਿਰ ਇਹ ਮਹਿਲਾ ਚੌਂਕ ਤੋਂ ਘਰਾੜ ਦੇ ਨੇੜੇ ਛੱਡ ਕੇ ਭੱਜ ਕੇ ਜਾਣ ਦੀ ਕੋਸ਼ਿਸ਼ ਕੀਤੀ, ਤਾਂ ਇਹਨੂੰ ਜਿਹੜੇ ਗਊ ਰਕਸ਼ਾ ਦਲ ਦੇ ਵਲੰਟੀਅਰ ਸੀ, ਉਹਨਾਂ ਨੇ ਇਹਨੂੰ ਫੜ ਲਿਆਂਦਾ। ਤੇ ਉਸ ਤੋਂ ਬਾਅਦ ਜਿਹੜੀ ਅਸੀਂ ਨੇ ਇਤਲਾਹ ਪਹਿਲਾਂ ਵੀ ਦੇ ਰੱਖੀ ਸੀ ਤੇ 112 ਨੂੰ, ਤੇ ਉਹ ਅਸੀਂ ਥਾਣੇ ਨੂੰ ਵੀ ਇਤਲਾਹ ਦਿੱਤੀ ਹੈ।
ਗਊਵੰਸ਼ ਦੇ ਨਾਲ ਭਰਿਆ ਹੋਇਆ ਟਰੱਕ ਕਾਬੂ ਹੋਇਆ ਹੈ ਤੇ ਦੱਸ ਦਈਏ ਕਿ ਇੱਥੇ ਜਿਹੜਾ ਡਰਾਈਵਰ ਹੈ ਭੁਲੇਖਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਉਸ ਦੇ ਵੱਲੋਂ ਟਰੱਕ ਦੇ ਵਿੱਚ ਜਿਹੜੇ ਇਹ ਗਊਵੰਸ਼ ਨੇ ਇਸ ਨੂੰ ਰੱਖਿਆ ਗਿਆ ਸੀ। ਤਾਂ ਟਰੱਕ ਦੇ ਅੰਦਰ ਇੱਕ ਦਰਜਨ ਦੇ ਕਰੀਬ ਗਊਵੰਸ਼ ਦਾ ਪਤਾ ਲੱਗਦਿਆਂ ਹੀ ਗਊ ਰਕਸ਼ਾ ਦਲ ਦੇ ਆਗੂ ਜਿਨ੍ਹਾਂ ਨੇ ਟਰੱਕ ਦਾ ਪਿੱਛਾ ਕੀਤਾ ਹੈ ਤੇ ਦਿੜਬਾ ਨੇੜੇ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਗਊ ਰਕਸ਼ਾ ਦਲ ਪੰਜਾਬ ਦੇ ਵਾਈਸ ਪ੍ਰਧਾਨ ਹਨੀ ਸਿੰਗਲਾ ਦਾ ਕਹਿਣਾ ਹੈ ਕਿ ਸਾਨੂੰ ਗੁਪਤ ਸੂਚਨਾ ਦੇ ਆਧਾਰ ਤੇ ਪਤਾ ਲੱਗਾ ਸੀ ਕਿ ਕੁਝ ਲੋਕਾਂ ਦੇ ਵੱਲੋਂ ਇੱਕ ਟਰੱਕ ਦੇ ਅੰਦਰ ਗਊਵੰਸ਼ ਬੁਰੇ ਤਰੀਕੇ ਦੇ ਨਾਲ ਭਰ ਕੇ ਉਸ ਨੂੰ ਕੱਟਣ ਵਾਸਤੇ ਲਿਜਾਇਆ ਜਾ ਰਿਹਾ। ਜਦ ਟਰੱਕ ਦਾ ਪਿੱਛਾ ਕੀਤਾ ਗਿਆ ਤਾਂ ਇਸ ਦੇ ਅੱਗੇ ਲੱਗੀ ਪਾਇਲਟ ਗੱਡੀ ਭੱਜ ਗਈ ਤੇ ਉਕਤ ਟਰੱਕ ਅਤੇ ਟਰੱਕ ਡਰਾਈਵਰ ਨੂੰ ਕਾਬੂ ਕੀਤਾ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਟਰੱਕ ਨੂੰ ਕਬਜ਼ੇ 'ਚ ਲੈ ਲਿਆ, ਉਕਤ ਡਰਾਈਵਰ ਨੂੰ ਵੀ ਆਪਣੀ ਹਿਰਾਸਤ 'ਚ ਲਿਆ। ਤਾਂ ਥਾਣੇਦਾਰ ਕਰਮ ਸਿੰਘ ਦਾ ਇਹ ਕਹਿਣਾ ਕਿ ਬਿਆਨ ਦਰਜ ਕਰ ਮਾਮਲਾ ਦਰਜ ਕੀਤਾ ਜਾਵੇ। ਉਧਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਦਵਿੰਦਰ ਵੀ ਮੌਕੇ ਤੇ ਪਹੁੰਚੇ ਨੇ ਤੇ ਸਖਤ ਕਾਰਵਾਈ ਦਾ ਭਰੋਸਾ ਦਿੱਤਾ।
ਵੀਰੇ, ਕੀ ਨਾਮ ਹੈ ਜੀ ਤੁਹਾਡਾ? ਅੱਜ ਇਹ ਜਿਹੜੀ ਗੱਡੀ ਫੜੀ ਹੈ, ਕਿੱਥੋਂ ਫੜੀ ਹੈ, ਕੀ ਗੱਲਬਾਤ ਹੈ, ਸਾਰੀ ਗੱਲ ਦੱਸੋ।
ਮੇਰਾ ਨਾਂ ਹਨੀ ਹੈ ਜੀ, ਮੈਂ ਗਊ ਰਕਸ਼ਾ ਦਲ ਵਾਈਸ ਪ੍ਰੈਜ਼ੀਡੈਂਟ ਹਾਂ ਪੰਜਾਬ ਦਾ। ਤੇ ਅੱਜ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਧਰੋਂ ਜਿਹੜਾ ਲਹਿਰੇ ਦੇ ਪਿੰਡਾਂ ਦੇ ਵਿੱਚ ਇੱਕ ਟਰੱਕ ਹੈ ਜਿਹੜਾ ਯੂਪੀ ਨੰਬਰ, ਉਹ ਗਊਵੰਸ਼ ਨੂੰ ਭਰ ਕੇ ਬਾਹਰ ਦੀ ਸਟੇਟ ਯੂਪੀ ਵਗੈਰਾ ਮੇਵਾਤ ਸਾਈਡ ਵੱਢਣ ਵਾਸਤੇ ਲੈ ਕੇ ਜਾਣਾ। ਉਹਦੀ ਮਤਲਬ ਅਸੀਂ ਇਨਫੋਰਮੇਸ਼ਨ ਦੇ ਹਿਸਾਬ ਨਾਲ ਥੋੜ੍ਹਾ ਰੋਡ ਤੇ ਨਿਕਲਿਆ ਤਾਂ ਸਾਨੂੰ ਅਚਨਚੇਤ ਇਹ ਟਰੱਕ ਆਉਂਦਾ ਮਿਲਿਆ। ਤਾਂ ਉਸ ਤੋਂ ਬਾਅਦ ਅਸੀਂ ਕੰਟਰੋਲ 112 ਤੇ ਵੀ ਕਾਲ ਕਰਦੇ ਰਹੇ ਲਗਾਤਾਰ ਤੇ ਗੱਲ ਹੁੰਦੀ ਰਹੀ, ਪਰ ਇਹ ਕੀ ਹੈ, ਚਕਮਾ ਦਿੰਦਾ ਰਿਹਾ ਗੱਡੀ ਨੂੰ, ਕਦੇ ਸਾਡੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰੀ, ਮੋੜ ਕੇ ਲਿਆਉਂਦਾ ਰਿਹਾ। ਤਾਂ ਇਸ ਨੇ ਦਿੜਬਾ ਤੇ ਮਹਿਲਾ ਚੌਂਕ ਦੇ ਕਈ ਚੱਕਰ ਲਵਾ ਦੇ ਸਾਨੂੰ। ਉਸ ਤੋਂ ਬਾਅਦ ਫਿਰ ਇਹ ਮਹਿਲਾ ਚੌਂਕ ਤੋਂ ਘਰਾੜ ਦੇ ਨੇੜੇ ਛੱਡ ਕੇ ਭੱਜ ਕੇ ਜਾਣ ਦੀ ਕੋਸ਼ਿਸ਼ ਕੀਤੀ, ਤਾਂ ਇਹਨੂੰ ਜਿਹੜੇ ਗਊ ਰਕਸ਼ਾ ਦਲ ਦੇ ਵਲੰਟੀਅਰ ਸੀ, ਉਹਨਾਂ ਨੇ ਇਹਨੂੰ ਫੜ ਲਿਆਂਦਾ। ਤੇ ਉਸ ਤੋਂ ਬਾਅਦ ਜਿਹੜੀ ਅਸੀਂ ਨੇ ਇਤਲਾਹ ਪਹਿਲਾਂ ਵੀ ਦੇ ਰੱਖੀ ਸੀ ਤੇ 112 ਨੂੰ, ਤੇ ਉਹ ਅਸੀਂ ਥਾਣੇ ਨੂੰ ਵੀ ਇਤਲਾਹ ਦਿੱਤੀ ਹੈ। ਉਸ ਤੋਂ ਬਾਅਦ
ਤੇ ਕਿੰਨੇ ਇਹਦੇ ਵਿੱਚ ਜਿਹੜੇ ਹੈਗੇ
ਇਹਦੇ ਲਗਭਗ ਦੱਸਣ ਦੇ ਮੁਤਾਬਕ ਕਹਿ ਰਿਹਾ ਕਿ 12-13 ਦੇ ਕਰੀਬ ਗਊਵੰਸ਼ ਨੇ ਇਹਦੇ ਵਿੱਚ, ਜਿਹੜੇ ਬਹੁਤ ਬੁਰੀ ਤਰ੍ਹਾਂ ਨੂੜੇ ਹੋਏ ਨੇ। ਉੱਪਰ ਤੁਸੀਂ ਦੇਖੋਗੇ ਕਿ ਬਹੁਤ ਜਿਹੜੀਆਂ ਬੋਰੀਆਂ ਫੂਸ ਦੀਆਂ ਭਰ ਕੇ ਲਾਈਆਂ ਹੋਈਆਂ ਨੇ, ਕਿਤੋਂ ਵੀ ਕੋਈ ਮਤਲਬ ਸਾਹ ਆਉਣ ਦੀ ਉਹ ਨਹੀਂ ਹੈ, ਗੁੰਜਾਇਸ਼ ਨਹੀਂ ਹੈ।
ਕੀ ਨੇ, ਨੰਦੀ ਲੱਗਦੇ ਨੇ ਸਾਰੇ ਹੀ?
ਹਾਂ, ਇਹਦੇ ਵਿੱਚ ਤਕਰੀਬਨ ਜਿੰਨਾ ਕੁ ਚੈੱਕ ਕੀਤਾ ਗਾ, ਬੈਲ ਨੇ ਜਿਹੜੇ ਖੇਤੀਯੋਗ ਹੈ ਨਹੀਂ ਗੇ, ਸਿਰਫ ਉਹਨੂੰ ਵੱਢਣ ਦੇ ਮਕਸਦ ਨਾਲ ਹੀ ਲੈ ਕੇ ਜਾਇਆ ਜਾ ਸਕਦਾ ਸੀਗਾ, ਤੇ ਕੁਝ ਨੰਦੀ ਨੇ ਜਿਹੜੇ।
ਇਸ ਤਰ੍ਹਾਂ ਬੂਰੀ ਤਰ੍ਹਾਂ ਜਿਵੇਂ ਨੂੜ ਕੇ ਲੈ ਕੇ ਜਾਇਆ ਜਾ ਰਿਹਾ, ਕੀ ਲੱਗਦਾ?
ਬਹੁਤ ਬਿਲਕੁਲ ਜੀ, ਇਹ ਗਰਮੀ ਦੇ ਮੌਸਮ ਦੇ ਵਿੱਚ ਬੜਾ ਮਤਲਬ ਬੁਰੇ ਤਰੀਕੇ ਨਾਲ ਇਹਨਾਂ ਨੂੰ ਨੂੜ ਕੇ ਲੈ ਕੇ ਜਾਇਆ ਜਾ ਰਿਹਾ ਹੈ। ਇੱਕ ਪਾਸੇ ਤਾਂ ਦੇਖੋ ਪੰਜਾਬ ਦੇ ਉੱਪਰ ਐਡੀ ਆਫਤ ਆਈ ਹੋਈ ਹੈ ਤੇ ਦੂਸਰੇ ਪਾਸੇ ਐਡਾ ਅਤਿਆਚਾਰ ਹੋ ਰਿਹਾ ਜਿਹੜਾ ਗਾਵਾਂ ਤੇ, ਇਹ ਬੜਾ ਹੀ ਨਿੰਦਣਯੋਗ ਹੈ।
ਪੁਲਿਸ ਪ੍ਰਸ਼ਾਸਨ ਪਹੁੰਚ ਰਿਹਾ ਜੀ?
ਹਾਂ, ਪੁਲਿਸ ਪ੍ਰਸ਼ਾਸਨ 112 ਆ ਚੁੱਕੇ ਨੇ। ਬਾਕੀ ਥਾਣੇ ਦੇ ਵਿੱਚ ਐਸਐਚਓ ਸਾਹਿਬ, ਮੈਡਮ ਡੀਐਸਪੀ ਨਾਲ ਵੀ ਗੱਲ ਹੋ ਗਈ ਤੇ ਉਹਨਾਂ ਨੇ ਬੜੇ ਤਰੀਕੇ ਨਾਲ ਗੱਲ ਕਰੀ ਹੈ ਤੇ ਉਹ ਅਫਸਰ ਜਿਹੜੇ ਨੇ ਉੱਥੋਂ ਆ ਰਹੇ ਨੇ।
ਕਰਾਇਆ ਜਾਊਗਾ ਹੁਣ?
ਹਾਂਜੀ, ਪਰਚਾ ਬਿਲਕੁਲ ਕਰਵਾਇਆ ਜਾਊਗਾ ਜੀ। ਹਾਂਜੀ, ਬਿਲਕੁਲ ਸੰਗਠਨ ਵੱਲੋਂ ਅਸੀਂ ਪਰਚਾ ਕਰਵਾਵਾਂਗੇ, ਠੀਕ ਹੈ ਨਾ? ਇਹਨਾਂ ਦੇ ਸਖਤ ਤੇ ਸਖਤ ਕਾਰਵਾਈ ਅਸੀਂ ਕਰਵਾਵਾਂਗੇ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਤੇ ਪੂਰੀ ਤਰ੍ਹਾਂ ਸ਼ਿਕੰਜਾ ਇਹਨਾਂ ਦੇ ਕੱਸ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
नाम तेरा भाई?
परवेश जी।
कहाँ के रहने वाले?
मैं बखरा जी।
हैं?
बखरा जी।
कहाँ पड़ता है ये?
ये मुजफ्फरनगर के पास।
ये कितने गऊ वगैरह कहाँ से लेके आया तू ये नागा?
ये गांव है जी, ये गांव है, पुल के नीचे को जो निकले अंदर से।
कौन सा गाँव है?
गांव नहीं मुझे पता जी।
दिड़बे के पास ही पड़ता है।
गांव का पता नहीं मुझे। नहीं, नहीं, गांव का नहीं पता मुझे। सिंगल से रोड पे से गांव पड़ा है जी।
अच्छा, सारी बात बता दे, किसने भेजा है, किसने भरवाई है?
ये वे थे जी, क्या नाम?
आप बता दे भाई, आप बता दे ना सारा।
नहीं, नहीं भाई, मुझे पता नहीं।
मालिक इसका था यो।
किसने भरवाई है, कितने नग है इसमें, कहाँ लेके जा रहा था, सारी बात बता दे।
मेवात जा रहा था जी।
हाँ, बता दे।
बता दे, बता दे सारी।
बैल कितने नंदी?
मुझे पता नहीं, मतलब कितने, मुझे।
क्या भरा हुआ है इस गाड़ी में?
इसमें बैल भर रहे जी।
अकेले बैल है, गाय भी है?
नहीं, गाय नहीं है जी।
बैल है अकेले?
हाँ जी, दो तीन में है, क्या नाम, काले काले से।
क्या हुआ?
कहाँ लेके जा रहा था तू?
मेवात जी।
पेवा? मेवात लेके जा रहा था।
किस चीज के लिए, किस चीज के लिए लेके जा रहा था इनको?
तो मकसद ही होगा कोई चीज, किस चीज के लिए ले जा रहा था?
किस चीज में यूज करा इसने? काटना खातर करा था, के करा था ना?
नहीं, मैं तो उतार देता जी वहाँ से ही।
इतना बेरा तो है के करा किसका? हाँ।
नहीं, मैं तो उतार देता वहाँ पे।
काम क्या करता है?
है जी?
गाड़ी चलाने का काम करता है?
हाँ जी।
पहले भी लेके जाता है?
नहीं जी, ये गाड़ी मैंने भी ली थी जी।
ये तो सारे
अब जो जिसने भरवाई थी वो आ रहे हैं, वो उसको फोन कर दिया तूने?
पता नहीं जा रहे हैं, नहीं आ रहे। मोटरसाइकिल पे थे वे दो तीन जने साथ।
हैं?
मोटरसाइकिल पे थे दो तीन जने।
कौन थे?
इनके जैसे ही थे वे।
जिन्हें गाड़ी भरवाई है?
हाँ जी।
इनने भराई है?
कितने
नहीं, नहीं।
इनने भराई है के?
कितने पैसे दिए तेरे को, कितने पैसे?
मेरे को 60,000 रुपये में थी जी।
60,000 रुपये?
हाँ जी।
तेरे को बेचे हैं ये या तू किराए पे किराए पे थे।
नहीं, मैं तो किराए पे थे जी। हाँ जी।
जिसके पास लेके जा रहा था, कहाँ उतारने थे ये कौन है बंदे वो जहाँ उतारने थे उसको?
ये मेवात उतारने थे जी। उनका नहीं पता मेरे को कौन, उनका नाम नहीं जानता जी।
ਕਰਮ ਸਿੰਘ ਜੀ, ਇੱਕ ਗੱਡੀ ਫੜੀ ਹੈ ਗਊਵੰਸ਼ ਦੀ, ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ? ਕੀ ਹੁਣ ਤੋਂ ਤੁਹਾਨੂੰ ਇਨਫੋਰਮੇਸ਼ਨ ਕਿਵੇਂ ਮਿਲੀ ਸੀ?
ਸਾਨੂੰ ਜੀ ਇੱਕ ਟੈਲੀਫੋਨ ਮਿਲਿਆ ਸੀ, ਤਾਂ ਅਸੀਂ ਮੌਕੇ ਤੇ ਪਹੁੰਚ ਗਏ, ਗੱਡੀ ਕਬਜ਼ੇ 'ਚ ਲੈ ਲਈ। ਜਿਹੜਾ ਗਊ ਵੰਸ਼ ਹੈ ਜੀ, ਇਹਨਾਂ ਨੂੰ ਗਊਸ਼ਾਲਾ ਵਿੱਚ ਛੱਡ ਕੇ ਜਿਹੜੀ ਬਣਦੀ ਕਾਰਵਾਈ ਹੈ ਦੋਸ਼ੀਆਂ ਖਿਲਾਫ, ਉਹ ਕੀਤੀ ਜਾਵੇਗੀ।
ਦੇਖਿਆ ਜੀ ਇਹਦੇ ਵਿੱਚ ਕਿੰਨੇ ਕੁ ਨਗ ਹੈਗੇ ਨੇ?
ਦੇਖ ਰਹੇ ਹਾਂ ਜੀ, ਅਜੇ ਕਿੰਨੇ ਨੇ, ਗਿਣਤੀ ਕਰਦੇ ਹਾਂ।
ਇਹ ਡਰਾਈਵਰ ਸੀ ਜਿਹੜਾ ਕਬਜ਼ੇ ਲੈ ਲਏ?
ਹਾਂ ਜੀ ਹਾਂ, ਡਰਾਈਵਰ ਸਾਡੇ ਕੋਲੇ ਆ। ਇਸ ਗੱਡੀ 'ਚ ਸਾਡੇ ਹੁਣ ਲਿਆ ਸੀ, ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
नाम क्या है तेरा?
परवेश है जी।
हैं?
परवेश जी।
परवेश। बाप का नाम?
बाबूलाल जी।
बाबूलाल। कहाँ रहता है?
मुजफ्फरनगर जी।
मुजफ्फरनगर। मुजफ्फरनगर कहाँ?
अलमासपुर जी।
कितनी गौ वंश है तेरे इसमें?
इसमें 11 है जी।
11 गौ वंश लेके ये मुजफ्फरनगर का बंदा कहाँ से आ रहा है?
ये टी पॉइंट से इधर गांव पड़ता है।
तू आ कौन सी जगह से आ रहा है?
मैं तो मुजफ्फरनगर से आता है जी।
ये गाड़ी लोड कहाँ से करके
तू चुप रह एक मिनट। मुजफ्फरनगर से तूने गाड़ियां, गायें कहाँ से ली?
जी, गांव पड़ा है, क्या नाम?
इसके पास ही है?
हाँ जी।
खराट पिंड के पास, संगरूर के पास खराट पिंड?
नहीं, संगरूर के नहीं जी।
हाँ।
ये हाँ, लहरे के पास जी।
लहरे के पास से तूने 11 गाय किससे ली?
हाँ। ये उनसे ली जी, जो भाटों में है।
हैं? भाटड़े?
हाँ जी।
ਸਰਦਾਰ, ਹਿੰਦੂ, ਮੋਨੇ ਕੀ?
नहीं। जो बागड़ी टाइप से जो हैं।
ਮੁਸਲਮਾਨ?
नहीं, हिंदू ही होंगे जी, पता नहीं, सांटी है, हाँ, सांटी।
ਸਾਂਟੀ, ਚਲੋ। ਤੇ ਗਊਆਂ 11 ਨੇ ਤੇਰੇ ਕੋਲ?
11 जी।
ਕਿੱਥੇ ਲੈ ਕੇ ਚੱਲਿਆ ਸੀ?
ये मेवात जी।
ਮੇਵਾਤ। ਤੇ ਕੀ ਕਰਨਾ ਸੀ ਗਊਆਂ ਦਾ?
मैं तो वहाँ पे छोड़ देता जी।
तेरे को कितने पैसे मिले?
मेरे को 60,000 रुपये मिले।
60,000 रुपये मिले गाय छोड़ने का?
हाँ जी।
कागज कहाँ है जो तुझे मिले हैं? साथ में कोई कागज दिए उन्होंने?
नहीं जी, कागज नहीं दिए।
कागज कोई नहीं दिए, मतलब उन्हें गाय लोड कर दी और तुझे कहा भी 60,000 रुपया ले ले, वहां छोड़ दी। मेवात का एड्रेस कहाँ है? मेवात का एड्रेस बोल।
जिसका ये नाम ले रहे हैं ना जी, व्यापारी का, परवेज।
हाँ।
उसके हमारे संगठन की तरफ से कम से कम 50-60 मुकदमे दर्ज हैं, यहाँ भी दर्ज है, दिड़बा में भी।
ਪਰਵੇਜ਼ ਦੇ ਮਤਲਬ ਪਹਿਲਾਂ ਵੀ 60 ਮੁਕੱਦਮੇ ਦਰਜ ਹੈ?
हाँ, जिसका नाम पूछो।
ਜਿੱਥੋਂ ਇਹ ਗੱਡੀ ਭਰਾ ਕੇ ਲਿਆਇਆ।
किसके पास लेके आया था परवेज, कह रहे हैं?
इनका वो था जी, इनका सज्जे।
अरे, जो किसने खरीदे, जिसके पास लेके आया तो परवेज है ना, जो तेरे फोन में ही फोन आ रहा।
हाँ।
हाँ, फिर उसको बताना।
ਪਰਵੇਜ਼ ਕੌਣ ਹੈ?
ये वहीं के है जी, मुरादाबाद।
ਮੁਰਾਦਾਬਾਦ ਦੇ। ਮਤਲਬ ਉਸ ਤੇ 60 ਪਰਚੇ ਪਹਿਲਾਂ ਵੀ ਦਰਜ ਹੈ?
पता नहीं मेरे को।
ਮਤਲਬ ਤੂੰ ਪਰਵੇਜ਼ ਤੋਂ ਹੀ ਲਿਆਇਆ ਗੱਡੀਆਂ ਇਹ ਵੱਢਣ ਲਈ ਗਾਵਾਂ?
ਕਿਵੇਂ ਦੇਖਦੇ ਹੋ ਇੱਕ ਆਹ ਜਿਹੜਾ ਗਊਆਂ ਦਾ ਟਰੱਕ ਫੜਿਆ ਹੈਗਾ, ਜਦੋਂ ਪਤਾ ਲੱਗਿਆ ਤੁਸੀਂ ਵੀ ਪਹੁੰਚੇ ਹੋਗੇ, ਕਿਸ ਤਰ੍ਹਾਂ ਦੀਆਂ ਘਟਨਾਵਾਂ ਦੇਖ ਰਹੇ ਹੋ? ਪਿਛਲੇ 2 ਮਹੀਨੇ ਪਹਿਲਾਂ ਵੀ ਇੱਕ ਟਰੱਕ ਫੜਿਆ ਗਿਆ।
ਬੜੀ ਮੰਦਭਾਗੀ ਘਟਨਾ ਹੈ ਕਿ ਇੱਦਾਂ ਟਰੱਕ ਦੇ ਵਿੱਚ ਮਤਲਬ ਕਿ ਕੁੱਟ-ਕੁੱਟ ਕੇ ਗਊਆਂ ਨੂੰ ਲੈ ਕੇ ਜਾਣਾ ਤੇ ਅੱਗੇ ਪਤਾ ਨਹੀਂ ਕੀ ਕਰਨਗੇ ਇਹਨਾਂ ਗਊਆਂ ਦਾ, ਜਿਹੜਾ ਕਿ ਲਿਜਾਈ ਇੱਦਾਂ ਰਹੇ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਟਰੱਕ ਦੇ ਵਿੱਚ ਭਰਿਆ ਹੋਇਆ ਹੈ। ਬਹੁਤ ਹੀ ਗਲਤ ਹੈ ਇਹ। ਇਸ 'ਤੇ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਅਜਿਹੇ ਦੇ ਵਿੱਚ ਅੱਗੇ ਕੋਈ ਸੋਚ ਵੀ ਨਾ ਸਕੇ ਕਿ ਇੱਦਾਂ ਕਿਸੇ ਵੀ ਪਸ਼ੂ ਜਾਂ ਗਊ ਨੂੰ ਇੱਦਾਂ ਟਰੱਕਾਂ ਦੇ ਵਿੱਚ ਥੁੰਨ ਥੁੰਨ ਕੇ ਭਰਿਆ ਜਾਵੇ।
ਕਿੰਨੇ ਕੁ ਨਗ ਜਿਹੜੇ ਇਹਦੇ ਵਿੱਚ?
ਇਹਦੇ ਵਿੱਚ 12-13 ਪਸ਼ੂ ਨੇ ਜਿਹੜੇ ਗਊ ਧਨ ਹੈਗਾ ਉਹ ਲੱਦਿਆ ਹੋਇਆ ਹੈਗਾ।
ਕਿਹਾ ਯਾਰ ਬਲਦੇ ਨੇ ਸਾਰੇ, ਨੰਦੀ ਨੇ ਸਾਰੇ?
ਹਾਂਜੀ ਹਾਂ, ਇਹਦੇ ਵਿੱਚ 11 ਦੇ ਕਰੀਬ ਕਹਿ ਰਹੇ ਨੇ। ਇਹ ਮਤਲਬ ਕਿ ਪ੍ਰਸ਼ਾਸਨ ਚਾਹੀਦਾ ਕਿ ਇਸ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਜੋ ਅੱਗੇ ਭਵਿੱਖ ਦੇ ਵਿੱਚ ਇੱਦਾਂ ਕੋਈ ਗਊ ਧਨ ਨੂੰ ਜਿਹੜਾ ਹੈ ਟਰੱਕਾਂ ਦੇ ਵਿੱਚ ਨਾ ਲੋਡ ਕਰ ਸਕੇ।